ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ 23ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਗੁਰਨਾਮ ਨੇ ਆਪਣੀ ਤਰੱਕੀ ਬਾਰੇ ਹਾਲੇ ਤੱਕ ਕਿਸੇ ਨੂੰ ਕੁਝ ਨਹੀਂ ਦੱਸਿਆ ਸੀ, ਸਿਰਫ ਹਰਲੀਨ ਇਹ ਗੱਲ ਜਾਣਦੀ ਸੀ। ਕਾਲੇ ਤੇ ਹਰਲੀਨ ਦੇ ਵਿਆਹ ਦੀ ਐਨੀਵਰਸਰੀ ਦੀ ਤਰੀਕ ਨੇੜੇ ਆ ਗਈ ਸੀ, ਜੋ ਕਿ ਇਸ ਐਤਵਾਰ ਦੀ ਹੀ ਸੀ। ਪਿੰਡ ਘਰ ਵਿੱਚ ਛੋਟਾ ਜਿਹਾ ਫੰਕਸ਼ਨ ਰੱਖਿਆ ਗਿਆ ਸੀ, ਜਿਸ ਵਿੱਚ ਕੁਝ ਖਾਸ ਮਹਿਮਾਨਾਂ ਨੂੰ ਹੀ ਬੁਲਾਇਆ ਗਿਆ ਸੀ। ਘਰ ਦੀ ਸਾਰੀ ਤਿਆਰੀ ਹਰਵੀਰ ਨੇ ਆਪਣੇ ਹੱਥੀਂ ਆਪ ਕੀਤੀ ਸੀ। ਐਤਵਾਰ ਦਾ ਦਿਨ ਵੀ ਆ ਗਿਆ ਤੇ ਘਰ 'ਚ ਰੌਣਕ ਲੱਗੀ ਹੋਈ ਸੀ। ਤਾਇਆ ਤਾਈ, ਹਰਲੀਨ ਦੇ ਮੰਮੀ ਡੈਡੀ ਸਭ ਆਏ ਹੋਏ ਸਨ। ਕੇਕ ਲਿਆਂਦਾ ਗਿਆ ਤੇ ਜਦ ਹਰਲੀਨ ਤੇ ਕਾਲੇ ਨੇ ਕੇਕ ਕੱਟਿਆ ਤਾਂ ਸਭ ਨੇ ਤਾੜੀਆਂ ਵਜਾਈਆਂ ਤੇ ਗੁਰਨਾਮ ਸਭ ਨੂੰ ਸ਼ਾਂਤ ਕਰਦਿਆਂ ਕਹਿਣ ਲੱਗਾ, ਇੱਕ ਮਿੰਟ ਜੀ, ਰੁਕਾਵਟ ਲਈ ਖੇਦ ਹੈ, ਪਰ ਅੱਜ ਸਿਰਫ ਕੁਲਵੀਰ ਤੇ ਹਰਲੀਨ ਦੀ ਐਨੀਵਰਸਰੀ ਹੀ ਨਹੀਂ ਆ, ਬਲਕਿ ਮੇਰੇ ਕੋਲ ਤੁਹਾਡੇ ਸਭ ਦੇ ਲਈ ਦੋ ਦੋ ਖੁਸ਼ਖਬਰੀਆਂ ਹਨ। ਸਾਰੇ ਪੁੱਛਣ ਲੱਗੇ ਕਿ ਉਹ ਖੁਸ਼ਖਬਰੀ ਕੀ ਆ? ਗੁਰਨਾਮ, ਪਹਿਲੀ ਖੁਸ਼ਖਬਰੀ ਇਹ ਆ ਕਿ ਸਾਡਾ ਕਾਲਾ, ਮਤਲਬ ਕੁਲਵੀਰ ਸਿੰਘ, ਜਿਸ ਨੇ ਕੁਝ ਬਣ ਕੇ ਦਿਖਾਉਣ ਦਾ ਮੇਰਾ ਸੁਪਨਾ ਪੂਰਾ ਕਰ ਦਿੱਤਾ ਹੈ ਤੇ ਉਹ ਬਹੁਤ ਜਲਦ ਹੀ ਬੈਂਕ ਮੈਨੇਜਰ ਬਣ ਕੇ ਮੇਰੀ ਕੁਰਸੀ ਸੰਭਾਲਣ ਵਾਲਾ ਹੈ। ਹਰਨਾਮ, ਪਰ ਗੁਰਨਾਮ, ਤੂੰ ਕਿੱਥੇ ਜਾ ਰਿਹਾ ਨੌਕਰੀ ਛੱਡ ਕੇ? ਗੁਰਨਾਮ, ਵੀਰੇ ਮੈਂ ਕਿਤੇ ਨਹੀਂ ਜਾ ਰਿਹਾ, ਮੈਨੂੰ ਪੂਰੇ ਏਰੀਏ ਦਾ ਜ਼ੋਨਲ ਹੈੱਡ ਬਣਾ ਦਿੱਤਾ ਗਿਆ। ਫਿਰ ਸਭ ਨੇ ਕਾਲੇ ਤੇ ਗੁਰਨਾਮ ਨੂੰ ਵਧਾਈਆਂ ਦਿੱਤੀਆਂ ਤੇ ਦੋਨਾਂ ਦਾ ਸਭ ਨੇ ਮੂੰਹ ਮਿੱਠਾ ਕਰਵਾਇਆ। ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਸਨ। ਕਾਲੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਜਦ ਹਰਲੀਨ ਨੇ ਉਸ ਨੂੰ ਕਿਹਾ, ਇਹ ਸਭ ਸੱਚ ਹੈ, ਮੈਨੂੰ ਭਾਜੀ ਨੇ ਬਹੁਤ ਦਿਨ ਪਹਿਲਾਂ ਹੀ ਫੋਨ ਕਰਕੇ ਦੱਸ ਦਿੱਤਾ ਸੀ ਤੇ ਇੱਕ ਗਿਫਟ ਹਲੇ ਹੋਰ ਬਾਕੀ ਏ। ਕਾਲਾ, ਹੁਣ ਹੋਰ ਕਿਹੜਾ ਗਿਫਟ ਰਹਿੰਦਾ ਏ? ਹਰਲੀਨ ਘੜੀ ਵੱਲ ਦੇਖਦੇ ਹੋਏ, ਬਸ ਕੁਝ ਦੇਰ ਹੋਰ ਏ, ਆ ਹੀ ਰਿਹਾ ਏ। ਕੁਝ ਦੇਰ ਸ਼ਨੀ ਨਵੀਂ ਗੱਡੀ ਲੈ ਕੇ ਘਰ ਦੇ ਅੰਦਰ ਆਇਆ ਤੇ ਆ ਕੇ ਚਾਬੀ ਆਪਣੀ ਚਾਚੀ ਦੇ ਹੱਥ 'ਤੇ ਰੱਖ ਦਿੱਤੀ। ਹਰਲੀਨ ਸਭ ਨੂੰ ਲੈ ਕੇ ਬਾਹਰ ਵਿਹੜੇ 'ਚ ਆ ਗਈ ਤੇ ਗੱਡੀ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ, ਹੈਪੀ ਮੈਰਿਜ ਐਨੀਵਰਸਰੀ ਕੁਲਵੀਰ ਜੀ, ਆਹ ਲਓ ਫੜੋ ਮੇਰੇ ਵੱਲੋਂ ਤੁਹਾਡੇ ਲਈ ਛੋਟਾ ਜਿਹਾ ਗਿਫਟ, ਕਹਿ ਕੇ ਚਾਬੀ ਉਸਦੇ ਹੱਥ 'ਤੇ ਰੱਖ ਦਿੱਤੀ। ਕਾਲੇ ਦੀਆਂ ਅੱਖਾਂ 'ਚ ਖੁਸ਼ੀ ਦੇ ਮਾਰੇ ਹੰਝੂ ਆ ਗਏ ਤੇ ਹਰਲੀਨ ਦੇ ਗਲ ਲੱਗ ਰੋਣ ਲੱਗ ਪਿਆ। ਹਰਲੀਨ ਉਸ ਨੂੰ ਚੁੱਪ ਕਰਵਾਉਂਦੇ ਹੋਏ ਕਹਿਣ ਲੱਗੀ, ਕੁਲਵੀਰ ਜੀ ਬਸ ਕਰੋ, ਰੋਣਾ ਬੰਦ ਕਰੋ, ਅੱਜ ਤਾਂ ਇਹਨਾਂ ਖੁਸ਼ੀਆਂ ਵਾਲਾ ਦਿਨ ਆ। ਗੁਰਨਾਮ, ਕੁਲਵੀਰ, ਓ ਯਾਰ ਬੱਸ ਕਰ, ਤੈਨੂੰ ਪਤਾ ਆ ਤੂੰ ਕਿੰਨਾ ਕਿਸਮਤ ਵਾਲਾ ਏ। ਇਹ ਗੱਡੀ ਹਰਲੀਨ ਨੇ ਆਪਣੀ ਸੇਵਿੰਗ ਦੇ ਪੈਸਿਆਂ ਦੀ ਖਰੀਦੀ ਏ ਤੇ ਜਦ ਉਸ ਕੋਲ ਪੈਸੇ ਘੱਟ ਰਹੇ ਸੀ ਤਾਂ ਮੈਂ ਕਿਹਾ ਮੈਂ ਦੇ ਦਿੰਦਾ ਆ ਬਾਕੀ ਦੇ, ਪਰ ਹਰਲੀਨ ਕਹਿਣ ਲੱਗੀ ਕਿ ਵੀਰ ਜੀ ਤੁਸੀਂ ਬੁਰਾ ਨਾ ਮੰਨਿਓ, ਪਰ ਮੈਂ ਕੁਲਵੀਰ ਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਵਿਆਹ ਤੋਂ ਬਾਅਦ ਕੋਈ ਚੀਜ਼ ਦੇਣੀ ਆ ਤੇ ਉਹ ਆਪਣੇ ਪੈਸਿਆਂ ਦੀ ਹੀ ਦੇਣੀ ਆ। ਫਿਰ ਉਸਨੇ ਖੜ੍ਹੇ ਪੈਰੀਂ ਆਪਣੀ FD ਤੁੜਾਈ ਤੇ ਤੇਰੇ ਲਈ ਗੱਡੀ ਖਰੀਦੀ। ਕਾਲਾ ਹੰਝੂ ਪੂੰਝਦੇ ਹੋਏ, ਹਰਲੀਨ ਇੰਨਾ ਪਿਆਰ ਕਰਦੀ ਏਂ ਤੂੰ ਮੈਨੂੰ, ਇੰਨੇ ਸਾਲਾਂ ਤੋਂ ਤੂੰ ਆਪਣੀ ਉਹ FD ਸਾਂਭ ਕੇ ਰੱਖੀ ਸੀ, ਔਖੇ ਸੌਖੇ ਟਾਈਮ 'ਤੇ ਵੀ ਨਾ ਤੁੜਵਾਈ ਤੇ ਅੱਜ ਬਿਨਾਂ ਕੁਝ ਸੋਚੇ ਸਮਝੇ ਉਹ ਸਭ ਪੈਸੇ ਤੂੰ ਮੇਰੇ 'ਤੇ ਖਰਚ ਕਰ ਦਿੱਤੇ। ਮੈਂ ਤੇਰਾ ਇਹ ਦੇਣ ਕਿਵੇਂ ਮੋੜੂੰਗਾ? ਹਰਲੀਨ, ਲੈ ਤਾਂ ਪੈਸਿਆਂ ਦਾ ਕੀ ਆ, ਉਹ ਤਾਂ ਫੇਰ ਆ ਜਾਣਗੇ, ਪਰ ਇਹ ਖੁਸ਼ੀਆਂ, ਇਹ ਪਲ ਦੁਬਾਰਾ ਕੀ ਪਤਾ ਕਦ ਆਉਣਗੇ। ਤੇ ਰਹੀ ਗੱਲ ਦੇਣ ਦੀ, ਉਹ ਤੁਸੀਂ ਪਹਿਲਾਂ ਹੀ ਮੋੜ ਚੁੱਕੇ ਹੋ ਮੈਨੂੰ ਹਰਵੀਰ ਵਰਗੀ ਪਿਆਰੀ ਜਿਹੀ ਧੀ ਦੇ ਕੇ, ਤੇ ਅੱਜ ਬੈਂਕ ਮੈਨੇਜਰ ਬਣ ਕੇ ਮੈਨੂੰ ਤੁਹਾਡੇ ਤੋਂ ਹੋਰ ਕੁਝ ਨਹੀਂ ਚਾਹੀਦਾ। ਤੇ ਹਰਵੀਰ ਆ ਕੇ ਦੋਨਾਂ ਦੇ ਗਲ ਲੱਗ ਗਈ। ਫਿਰ ਸਭ ਨੂੰ ਚਾਹ ਪਾਣੀ ਵਰਤਾਇਆ ਗਿਆ। ਅੱਜ ਘਰ ਵਿੱਚ ਸਾਰੇ ਬਹੁਤ ਖੁਸ਼ ਸਨ। ਸ਼ਾਮ ਨੂੰ ਫਿਰ ਸਾਰੇ ਆਪੋ ਆਪਣੇ ਘਰ ਨੂੰ ਤੁਰ ਪਏ। ਸਭ ਨੇ ਕਾਲੇ ਤੇ ਗੁਰਨਾਮ ਨੂੰ ਜਾਣ ਤੋਂ ਪਹਿਲਾਂ ਇੱਕ ਵਾਰੀ ਫੇਰ ਵਧਾਈਆਂ ਦਿੱਤੀਆਂ ਤੇ ਪਿਆਰ ਦਿੱਤਾ। ਅਗਲੇ ਦਿਨ ਕਾਲਾ ਤੇ ਹਰਲੀਨ ਆਪਣੀ ਗੱਡੀ 'ਚ ਜਾ ਕੇ ਹਰਵੀਰ ਨੂੰ ਉਸਦੇ ਹੋਸਟਲ ਛੱਡ ਕੇ ਆਏ। ਅੱਜ ਤਾਂ ਕਾਲਾ ਬਾਹਲਾ ਹੀ ਖੁਸ਼ ਸੀ। ਉਸਦੀ ਇੰਨੇ ਸਾਲਾਂ ਦੀ ਮਿਹਨਤ ਨੂੰ ਰੰਗ ਜੋ ਲੱਗ ਗਏ ਸਨ। ਫਿਰ ਉਸਨੂੰ ਹੋਸਟਲ ਛੱਡ ਕੇ ਉਹ ਆਪੋ ਆਪਣੇ ਕੰਮਾਂ 'ਤੇ ਜਾ ਪਹੁੰਚੇ। ਹੌਲੀ-ਹੌਲੀ ਕਾਲੇ ਨੇ ਬੈਂਕ ਮੈਨੇਜਰ ਦਾ ਸਾਰਾ ਕੰਮ ਸਾਂਭ ਲਿਆ ਤੇ ਜੇ ਕੋਈ ਵੀ ਲੋੜ ਪੈਂਦੀ ਤਾਂ ਉਹ ਗੁਰਨਾਮ ਵੀਰੇ ਨੂੰ ਫੋਨ ਕਰਕੇ ਪੁੱਛ ਲੈਂਦਾ ਸੀ। ਸ਼ਨੀ ਦਾ ਕੰਮ ਪੂਰਾ ਸਹੀ ਸੀ। ਸਾਰਾ ਦਿਨ ਡਿਊਟੀ 'ਤੇ ਡਟਿਆ ਰਹਿੰਦਾ ਸੀ। ਕਦੇ-ਕਦੇ ਤਾਂ ਮੂੰਹ ਹਨੇਰੇ ਹੀ ਡਿਊਟੀ ਲਈ ਨਿਕਲ ਜਾਂਦਾ ਸੀ। ਮਨੀ ਦਾ ਵੀ ਹੁਣ ਕੰਮ ਸੈੱਟ ਸੀ। ਉਸ ਦਾ ਕੰਮ ਵੀ ਵਧੀਆ ਚੱਲ ਪਿਆ ਸੀ। ਹੁਣ ਤਾਂ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਉਸ ਕੋਲ ਆਪਣੇ ਕੰਮ ਲੈ ਕੇ ਆਉਂਦੇ ਤੇ ਸਲਾਹ ਮਸ਼ਵਰਾ ਵੀ ਲੈਣ ਲੱਗ ਪਏ ਸਨ। ਹੁਣ ਜਦ ਵੀ ਹਰਨਾਮ ਬਾਹਰ ਆ ਜਾਂਦਾ ਸੀ ਤਾਂ ਜੋ ਵੀ ਕੋਈ ਉਸ ਨੂੰ ਮਿਲਦਾ ਸੀ, ਕੋਈ ਸਰਦਾਰ ਜੀ, ਕੋਈ ਥਾਣੇਦਾਰ ਸਾਹਿਬ ਕਹਿ ਕੇ ਬੁਲਾਉਂਦਾ ਸੀ। ਇਹ ਸਭ ਸੁਣ ਉਸ ਨੂੰ ਤਾਂ ਚਾਅ ਹੀ ਚੜ੍ਹ ਜਾਂਦਾ ਸੀ ਤੇ ਉਹ ਮਨ ਹੀ ਮਨ ਰੱਬ ਦਾ ਸ਼ੁਕਰ ਮਨਾਉਂਦਾ ਸੀ। ਸਾਲ ਬੀਤਦੇ ਗਏ, ਹਰਵੀਰ ਪੂਰਾ ਮਨ ਲਗਾ ਕੇ ਪੜ੍ਹਾਈ ਕਰਦੀ ਗਈ ਤੇ ਅੱਗੇ ਵਧਦੀ ਗਈ ਤੇ ਇੱਧਰ ਉਮਰ ਵਧਣ ਕਾਰਨ ਹੁਣ ਚਰਨੋਂ ਦੇ ਗੋਡੇ ਵੀ ਉਸ ਨੂੰ ਜ਼ਿਆਦਾ ਤੰਗ ਕਰਨ ਲੱਗ ਪਏ ਸਨ। ਉਸ ਤੋਂ ਹੁਣ ਜ਼ਿਆਦਾ ਚੱਲ ਫਿਰ ਨਹੀਂ ਸੀ ਹੁੰਦਾ ਤੇ ਜ਼ਿਆਦਾਤਰ ਉਹ ਵਿਹੜੇ 'ਚ ਹੀ ਹੁਣ ਮੰਜਾ ਡਾਹ ਕੇ ਬੈਠੀ ਰਹਿੰਦੀ ਸੀ। ਹਰਵੀਰ ਜਦ ਵੀ ਘਰ ਫੋਨ ਕਰਦੀ ਸੀ ਤਾਂ ਉਹ ਪਹਿਲਾਂ ਆਪਣੀ ਤਾਈ ਨਾਲ ਗੱਲ ਕਰਦੀ ਸੀ ਤੇ ਕਹਿੰਦੀ ਸੀ, ਤਾਈ ਤੂੰ ਹੁਣ ਫਿਕਰ ਨਾ ਕਰਿਆ ਕਰ, ਮੈਂ ਜਲਦੀ ਹੀ ਡਾਕਟਰ ਬਣ ਕੇ ਤੈਨੂੰ ਠੀਕ ਕਰਨ ਆ ਰਹੀ ਹਾਂ।
ਤੇ ਫਿਰ ਤੁਸੀਂ ਮੈਨੂੰ ਬਚਪਨ ਵਾਂਗੂ ਫੜਨ ਲਈ ਮੇਰੇ ਮਗਰ ਮਗਰ ਭੱਜਿਆ ਕਰੋਗੇ। ਨਾਲੇ ਇੱਕ ਗੱਲ ਹੋਰ, ਹਾਲੇ ਤਾਂ ਤੁਸੀਂ ਸ਼ਨੀ ਤੇ ਮਨੀ ਵੀਰੇ ਦੇ ਵਿਆਹ ਤੇ ਨੱਚਣਾ ਟੱਪਣਾ ਵੀ ਆ ਆਪਣੀ ਹਰਵੀਰ ਨਾਲ। ਠੀਕ ਹੋ ਜਾਓ ਜਲਦੀ ਨਾਲ। ਉਸ ਦੀਆਂ ਗੱਲਾਂ ਸੁਣ ਚਰਨੋਂ ਹੱਸਣ ਲੱਗ ਪੈਂਦੀ ਆ ਤੇ ਆਪਣਾ ਦੁੱਖ ਦਰਦ ਵੀ ਭੁੱਲ ਜਾਂਦੀ ਸੀ, ਕੁਝ ਦੇਰ ਲਈ ਹੀ ਸਹੀ। ਪਿੱਛੋਂ ਸਨੀ ਨੇ ਆ ਕੇ ਉਸ ਨੂੰ ਛੇੜਦੇ ਹੋਏ ਨੇ ਕਹਿਣ ਲੱਗ ਜਾਣਾ, ਤੂੰ ਕਿਉਂ ਸਾਡੀ ਚੰਗੀ ਭਲੀ ਬੇਬੇ ਮਾਰਨੀ ਆ? ਅਸੀਂ ਨਹੀਂ ਕਰਾਉਣਾ ਕੋਈ ਤੇਰੇ ਤੋਂ ਇਲਾਜ, ਪਹਿਲਾਂ ਸਿੱਖ ਤਾਂ ਲੈ ਚੰਗੀ ਤਰ੍ਹਾਂ, ਕਹਿ ਕੇ ਹੱਸਣ ਲੱਗ ਜਾਂਦਾ। ਹਰਵੀਰ, ਵੀਰੇ ਤੁਹਾਡੇ ਨਾਲ ਤਾਂ ਮੈਂ ਗੱਲ ਹੀ ਨਹੀਂ ਕੀਤੀ, ਮੈਂ ਤਾਂ ਆਪਣੀ ਪਿਆਰੀ ਤਾਈ ਨਾਲ ਗੱਲ ਕਰ ਰਹੀ ਹਾਂ। ਵੈਸੇ ਵੀ ਤੁਸੀਂ ਜਾਓ ਤੇ ਜਾ ਕੇ ਉਹ ਗੋਲ ਚੌਂਕ 'ਚ ਖੜ੍ਹ ਕੇ ਲੋਕਾਂ ਦੇ ਚਲਾਨ ਕੱਟੋ। 31 ਤਰੀਕ ਵੀ ਨੇੜੇ ਆ ਰਹੀ ਆ, ਕੋਟਾ ਵੀ ਪੂਰਾ ਕਰਨਾ ਹੋਣਾ ਆ ਨਾ ਤੁਸੀਂ ਤਾਂ। ਉਸਦੀ ਇਹ ਗੱਲ ਸੁਣ ਕੇ ਚਰਨੋਂ ਤੇ ਹਰਵੀਰ ਦੋਵੇਂ ਹੱਸ ਪੈਂਦੀਆਂ ਨੇ ਤੇ ਸਨੀ ਉਸਦੀ ਗੱਲ ਸੁਣ ਕੇ ਚੁੱਪ ਕਰ ਜਾਂਦਾ ਹੈ ਤੇ ਫਿਰ ਕਹਿਣ ਲੱਗਦਾ, ਅੱਛਾ ਇਹ ਦੱਸ ਤੂੰ ਗੋਲ ਚੌਂਕ 'ਚ ਕੀ ਕਰਦੀ ਹੁੰਨੀ ਏ? ਹਰਵੀਰ, ਵੀਰੇ ਅਸੀਂ ਘੁੰਮਣ ਜਾਈਦਾ ਹੀ ਹੁੰਦਾ ਆ ਸ਼ਾਮ ਨੂੰ ਉੱਧਰ, ਮੈਂ ਦੇਖਿਆ ਤੁਹਾਨੂੰ ਕਾਫੀ ਵਾਰੀ ਉੱਥੇ ਖੜ੍ਹੇ ਹੋਏ। ਤੁਹਾਨੂੰ ਪਤਾ ਆ ਮੇਰੇ ਕੋਲ ਤਾਂ ਕੋਈ ਕਾਗਜ਼ ਵੀ ਨਹੀਂ ਹੁੰਦਾ, ਪਰ ਫਿਰ ਵੀ ਮੇਰਾ ਕੋਈ ਚਲਾਨ ਨਹੀਂ ਕੱਟਦਾ। ਮੈਂ ਪਹਿਲਾਂ ਹੀ ਕਹਿ ਦਿੰਦੀ ਹਾਂ, ਮੇਰਾ ਵੀਰਾ ਇਸ ਇਲਾਕੇ ਦਾ ਥਾਣੇਦਾਰ ਆ। ਸਨੀ, ਇਹ ਗੱਲ ਚੰਗੀ ਆ, ਮੇਰਾ ਨਾਮ ਵਰਤ ਕੇ ਹਰ ਵਾਰੀ ਬਚ ਜਾਂਦੀ ਆ। ਕੋਈ ਗੱਲ ਨਹੀਂ, ਇਸ ਵਾਰੀ ਮੈਂ ਆਪ ਚਲਾਨ ਕੱਟੂੰ ਤੇਰਾ, ਦੇਖ ਲਈਂ। ਹਰਵੀਰ, ਤੇ ਕੱਟ ਦੇਣਾ ਫਿਰ ਚਲਾਨ, ਭੁਗਤਣਾ ਵੀ ਤਾਂ ਤੁਸੀਂ ਹੀ ਆ ਤੇ ਪੈਸੇ ਵੀ ਤੁਸੀਂ ਹੀ ਦੇਣੇ ਆ। ਸ਼ਨੀ, ਓਹੋ ਕਿੱਥੇ ਫਸ ਗਿਆ ਮੈਂ ਤੇਰੇ ਤੋਂ ਵੀ, ਭਲਾ ਕੋਈ ਜਿੱਤ ਪਾਇਆ। ਆ ਫੜ ਬੇਬੇ ਫੋਨ, ਮੈਂ ਚੱਲਾ ਆ। ਚਰਨੋਂ ਨੂੰ ਫੋਨ ਫੜਾ ਕੇ ਬਾਹਰ ਚਲਾ ਜਾਂਦਾ ਆ। ਫਿਰ ਕਦੇ ਇਹਦੇ ਨਾਲ ਕਦੇ ਉਹਦੇ ਨਾਲ ਹਰਵੀਰ ਦੀਆਂ ਤਾਂ ਗੱਲਾਂ ਹੀ ਨਾ ਮੁੱਕਦੀਆਂ। ਹੁਣ ਤਾਂ ਹਰਲੀਨ ਵੀ ਆਪਣੇ ਸਕੂਲ ਦੀ ਪ੍ਰਿੰਸੀਪਲ ਬਣ ਗਈ ਸੀ ਤੇ ਉਸਨੇ ਦਿਨ ਰਾਤ ਮਿਹਨਤ ਕਰਕੇ ਆਪਣਾ ਸਕੂਲ +2 ਤੱਕ ਕਰਵਾ ਲਿਆ ਤੇ ਸਕੂਲ ਦਾ ਐਜੂਕੇਸ਼ਨ ਸਿਸਟਮ ਹੋਰ ਵਧੀਆ ਬਣਵਾਇਆ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਹੋਰ ਵਿਦਿਆਰਥੀਆਂ ਨੂੰ ਵੀ ਵਧੀਆ ਪੜ੍ਹਾਈ ਮਿਲ ਸਕੇ ਤੇ ਉਹ ਵੀ ਵਾਜਿਬ ਫੀਸਾਂ 'ਤੇ, ਤਾਂ ਕਿ ਹਰ ਕੋਈ ਬੱਚਾ ਆਪਣੀ ਜ਼ਿੰਦਗੀ 'ਚ ਤਰੱਕੀ ਕਰ ਸਕੇ ਤੇ ਪੜ੍ਹ ਲਿਖ ਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਸਕੇ। ਦਿਨ ਹੱਸਦੇ ਖੇਡਦੇ ਬੀਤਦੇ ਗਏ। ਹਰਵੀਰ ਦੀ ਡਾਕਟਰੀ ਦੀ ਪੜ੍ਹਾਈ ਵੀ ਪੂਰੀ ਹੋਣ ਵਾਲੀ ਹੀ ਸੀ। ਜਦ ਰਿਜ਼ਲਟ ਆਇਆ ਤਾਂ ਹਰਵੀਰ ਨੇ ਆਪਣੇ ਸਾਰੇ ਕਾਲਜ 'ਚੋਂ ਟੌਪ 'ਤੇ ਆ ਕੇ ਆਪਣੀ ਡਾਕਟਰੀ ਦੀ ਪੜ੍ਹਾਈ ਪੂਰੀ ਕੀਤੀ। ਜਦ ਉਸਨੇ ਇਹ ਗੱਲ ਆਪਣੇ ਘਰ ਦੱਸੀ ਤਾਂ ਘਰ ਤਾਂ ਸਾਰੇ ਖੁਸ਼ੀ ਨਾਲ ਦੂਣੇ ਹੋ ਗਏ ਸਨ। ਸਭ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਤੇ ਮੂੰਹ ਮਿੱਠਾ ਕਰਵਾਇਆ। ਅੱਜ ਦੇ ਦਿਨ ਤਾਂ ਉਹਨਾਂ ਸਭ ਨੂੰ ਕਿੰਨੇ ਸਾਲਾਂ ਤੋਂ ਇੰਤਜ਼ਾਰ ਸੀ।
ਅੱਜ ਹਰਵੀਰ ਨੂੰ ਉਸ ਦੀ ਡਿਗਰੀ ਜੋ ਮਿਲਣੀ ਸੀ। ਕਾਲਾ ਤੇ ਹਰਲੀਨ ਦੋਵੇਂ ਉਸਦੇ ਕਾਲਜ ਫੰਕਸ਼ਨ ਤੇ ਗਏ। ਹੋਰ ਬਹੁਤ ਸਾਰੇ ਸਟੂਡੈਂਟਸ ਦੇ ਮਾਤਾ-ਪਿਤਾ ਵੀ ਆਏ ਹੋਏ ਸਨ। ਸਾਰੇ ਹਾਲ 'ਚ ਬੈਠੇ ਹੋਏ ਸਨ। ਦੇਖਦੇ-ਦੇਖਦੇ ਸਾਰਾ ਹਾਲ ਭਰ ਗਿਆ ਤੇ ਕੁਝ ਦੇਰ ਬਾਅਦ ਸਮਾਰੋਹ ਵੀ ਸ਼ੁਰੂ ਹੋ ਗਿਆ। ਸਾਰੇ ਸਟੂਡੈਂਟਸ ਦਾ ਇੱਕ-ਇੱਕ ਕਰਕੇ ਨਾਮ ਬੋਲਿਆ ਗਿਆ ਤੇ ਉਹ ਆਏ ਆਪਣੀ ਡਿਗਰੀ ਲੈ ਕੇ ਜਾਂਦੇ ਰਹੇ। ਸਭ ਤੋਂ ਆਖਿਰ 'ਚ ਹਰਵੀਰ ਦਾ ਨਾਮ ਬੋਲਿਆ ਗਿਆ, ਜੋ ਕਿ ਕਾਲਜ ਦੀ ਟੌਪਰ ਸੀ। ਆਏ ਹੋਏ ਸਾਰੇ ਬੱਚਿਆਂ ਦੇ ਮਾਤਾ-ਪਿਤਾ ਨੇ ਖੜ੍ਹੇ ਹੋ ਕੇ ਤਾੜੀਆਂ ਵਜਾਈਆਂ। ਇਹ ਸਭ ਦੇਖ ਕੇ ਕਾਲੇ ਤੇ ਹਰਲੀਨ ਤੋਂ ਤਾਂ ਆਪਣੀ ਖੁਸ਼ੀ ਹੀ ਨਹੀਂ ਸਾਂਭੀ ਜਾ ਰਹੀ ਸੀ। ਹਰਲੀਨ ਨੂੰ ਡਿਗਰੀ ਦੇ ਨਾਲ ਗੋਲਡ ਮੈਡਲ ਵੀ ਦਿੱਤਾ ਗਿਆ। ਇਹ ਪਲ ਹਰਲੀਨ ਤੇ ਕਾਲੇ ਦੀ ਜ਼ਿੰਦਗੀ ਦੇ ਸਭ ਤੋਂ ਮਹੱਤਵਪੂਰਨ ਤੇ ਯਾਦਗਾਰ ਪਲਾਂ 'ਚੋਂ ਸਨ। ਉਹਨਾਂ ਦੀ ਇੰਨੇ ਸਾਲਾਂ ਦੀ ਮਿਹਨਤ ਅੱਜ ਸਫਲ ਜੋ ਹੋ ਗਈ ਸੀ। ਇਸ ਦੇ ਨਾਲ ਹੀ ਫੰਕਸ਼ਨ ਖਤਮ ਹੋ ਗਿਆ। ਹਰਵੀਰ ਭੱਜ ਕੇ ਸਟੇਜ ਤੋਂ ਉਤਰ ਕੇ ਆਈ ਤੇ ਆਪਣਾ ਮੈਡਲ ਤੇ ਡਿਗਰੀ ਆਪਣੀ ਮੰਮੀ ਦੇ ਹੱਥ ਰੱਖ ਕੇ ਉਹਨਾਂ ਦੇ ਗਲ ਲੱਗ ਕੇ ਖੁਸ਼ੀ ਨਾਲ ਰੋਣ ਲੱਗ ਪਈ ਤੇ ਕਹਿਣ ਲੱਗੀ, ਮੰਮੀ ਡੈਡੀ, ਤੁਸੀਂ ਖੁਸ਼ ਹੋ ਨਾ ਅੱਜ? ਮੈਂ ਤੁਹਾਡਾ ਸੁਪਨਾ ਪੂਰਾ ਕਰਤਾ। ਹਰਲੀਨ, ਧੀਏ, ਅਸੀਂ ਇੰਨੇ ਖੁਸ਼ ਹਾਂ ਕਿ ਤੈਨੂੰ ਦੱਸ ਵੀ ਨਹੀਂ ਸਕਦੇ। ਅੱਜ ਦੇ ਇਸ ਜ਼ਮਾਨੇ 'ਚ ਜਿੱਥੇ ਲੋਕ ਧੀ ਜੰਮਣ ਤੋਂ ਵੀ ਡਰਦੇ ਆ, ਅਸੀਂ ਤੈਨੂੰ ਜਨਮ ਦੇ ਕੇ ਪੜ੍ਹਾਇਆ ਲਿਖਾਇਆ ਤੇ ਇਸ ਕਾਬਲ ਬਣਾਇਆ ਤਾਂ ਕਿ ਕੱਲ੍ਹ ਨੂੰ ਤੂੰ ਇੱਕ ਮਿਸਾਲ ਬਣ ਸਕੇ ਉਹਨਾਂ ਸਭ ਮਾਪਿਆਂ ਲਈ ਜੋ ਧੀਆਂ ਨੂੰ ਬੋਝ ਸਮਝਦੇ ਨੇ। ਅਸਲ 'ਚ ਧੀਆਂ ਬੋਝ ਨਹੀਂ ਹੁੰਦੀਆਂ, ਇਹ ਤਾਂ ਸਿਰ ਦਾ ਤਾਜ ਹੁੰਦੀਆਂ ਨੇ ਤੇ ਇਹ ਤਾਜ ਰੱਬ ਕਰਮਾਂ ਵਾਲਿਆਂ ਨੂੰ ਦਿੰਦਾ ਹੈ। ਅੱਜ ਸਾਡਾ ਤੂੰ ਸਿਰ ਮਾਣ ਨਾਲ ਹੋਰ ਉੱਚਾ ਕਰ ਦਿੱਤਾ ਏ। ਪੁੱਤ, ਜੁਗ ਜੁਗ ਜੀ, ਰੱਬ ਤੈਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦੇਵੇ। ਦੋਵੇਂ ਨੇ ਗਲ ਲਾ ਕੇ ਉਸ ਨੂੰ ਖੂਬ ਪਿਆਰ ਦਿੱਤਾ। ਹਰਵੀਰ ਬੇਟਾ, ਕਿਸੇ ਨੇ ਪਿੱਛਿਓਂ ਆ ਕੇ ਹਰਵੀਰ ਨੂੰ ਆਵਾਜ਼ ਮਾਰੀ। ਜਦ ਉਸਨੇ ਮੁੜ ਕੇ ਦੇਖਿਆ ਤਾਂ ਕਾਲਜ ਦੇ ਡੀਨ ਸ਼ਰਮਾ ਸਰ ਖੜ੍ਹੇ ਸੀ। ਹਰਵੀਰ ਨੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਸ਼ਰਮਾ ਸਰ, ਸਰਦਾਰ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਦੋਨਾਂ ਨੂੰ ਜੀ, ਕਾਲੇ ਨਾਲ ਹੱਥ ਮਿਲਾਉਂਦੇ ਹੋਏ ਕਹਿਣ ਲੱਗੇ। ਬੜੀ ਹੀ ਪਿਆਰੀ ਤੇ ਲਾਇਕ ਧੀ ਆ ਤੁਹਾਡੀ। ਮੈਂ ਤਾਂ ਪਹਿਲੇ ਦਿਨ ਤੋਂ ਹੀ ਦੇਖ ਲਿਆ ਸੀ ਜਦ ਮੈਂ ਇਹਨਾਂ ਦੀ ਕਲਾਸ ਲਈ ਸੀ ਕਿ ਹਰਵੀਰ ਬਹੁਤ ਅੱਗੇ ਜਾਏਗੀ ਤੇ ਇਸ ਨੇ ਮੇਰਾ ਅੰਦਾਜ਼ਾ ਬਿਲਕੁਲ ਸਹੀ ਸਾਬਤ ਕੀਤਾ। ਮੈਂ ਤਾਂ ਸੋਚ ਉਸੇ ਦਿਨ ਲਿਆ ਸੀ ਤੇ ਅੱਜ ਤੁਸੀਂ ਵੀ ਜਦ ਆਏ ਹੋ ਤਾਂ ਸੋਚ ਰਿਹਾ ਹਾਂ ਕਿ ਤੁਹਾਡੇ ਨਾਲ ਵੀ ਗੱਲ ਕਰ ਹੀ ਲਵਾਂ। ਕਾਲਾ, ਕਿਹੜੀ ਗੱਲ ਸਰ ਜੀ? ਸ਼ਰਮਾ ਸਰ, ਆਹੀ ਕਿ ਮੈਂ ਤੁਹਾਡੀ ਧੀ ਨੂੰ ਆਪਣੇ ਹਸਪੀਟਲ 'ਚ ਮੇਰੇ ਸਹਾਇਕ ਡਾਕਟਰ ਦੀ ਜੌਬ ਦੇਣਾ ਚਾਹੁੰਦਾ ਹਾਂ। ਇਸ ਲਈ ਮੈਨੂੰ ਸਹੀ ਇਨਸਾਨ ਦੀ ਬਹੁਤ ਦੇਰ ਤੋਂ ਭਾਲ ਸੀ, ਜੋ ਹਰਵੀਰ 'ਤੇ ਜਾ ਕੇ ਮੁੱਕ ਗਈ ਆ। ਮੈਂ ਤਾਂ ਹਰਵੀਰ ਨੂੰ ਪਹਿਲਾਂ ਵੀ ਕਾਫੀ ਵਾਰ ਕਿਹਾ ਹੈ ਇਸ ਬਾਰੇ, ਪਰ ਉਹ ਕਹਿੰਦੀ ਰਹਿੰਦੀ ਸੀ ਕਿ ਮੈਂ ਮੰਮੀ ਪਾਪਾ ਨਾਲ ਗੱਲ ਕਰਕੇ ਦੱਸੂ।
ਹਰਵੀਰ ਸਿਰਫ ਮੈਨੂੰ ਜਵਾਬਦੇਹ ਹੋਵੇਗੀ। ਮੈਂ ਹਸਪੀਟਲ ਆਵਾਂ ਜਾਂ ਨਾ ਆਵਾਂ, ਮੇਰੇ ਤੋਂ ਬਾਅਦ ਸਾਰੇ ਡਾਕਟਰਸ ਹਰਵੀਰ ਦੀ ਆਰਡਰ ਫੋਲੋ ਕਰਨਗੇ ਤੇ ਸੈਲਰੀ ਪੈਕੇਜ ਜੋ ਹਰਵੀਰ ਕਹੇਗੀ, ਮੈਨੂੰ ਇਸ ਦੀਆਂ ਸਭ ਗੱਲਾਂ ਮਨਜ਼ੂਰ ਨੇ। ਕਾਲਾ, ਸਰ ਜੀ, ਇਹ ਤਾਂ ਸਾਡੀ ਧੀ ਦੀ ਖੁਸ਼ਕਿਸਮਤੀ ਆ ਜੋ ਉਹ ਤੁਹਾਡੇ ਨਾਲ ਕੰਮ ਕਰੇਗੀ। ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਆ, ਬਾਕੀ ਜੋ ਹਰਵੀਰ ਦੀ ਮਰਜ਼ੀ। ਉਸ ਵੱਲ ਦੇਖਦੇ ਹੋਏ ਕਹਿਣ ਲੱਗਾ। ਹਰਵੀਰ, ਸਰ ਮੈਨੂੰ ਮਨਜ਼ੂਰ ਆ। ਇਸ 'ਤੇ ਸ਼ਰਮਾ ਸਰ ਖੁਸ਼ ਹੁੰਦੇ ਹੋਏ ਉਸ ਨੂੰ ਆਸ਼ੀਰਵਾਦ ਦੇ ਕੇ ਬਾਹਰ ਨੂੰ ਚੱਲ ਪਏ। ਹਰਵੀਰ ਵੀ ਫਿਰ ਉਹਨਾਂ ਨੂੰ ਨਾਲ ਲੈ ਕੇ ਬਾਹਰ ਆ ਗਈ ਤੇ ਫਿਰ ਉਹ ਉਸਦਾ ਹਸਪੀਟਲ ਜੋ ਸਾਰਾ ਸਮਾਨ ਲੈ ਕੇ ਘਰ ਨੂੰ ਚੱਲ ਪਏ। ਜਦ ਹਰਵੀਰ ਘਰ ਆਈ ਤੇ ਸਭ ਨੇ ਖੁਸ਼ੀਆਂ ਮਨਾਈਆਂ ਤੇ ਸਾਰੇ ਰਿਸ਼ਤੇਦਾਰਾਂ ਨੂੰ ਘਰ ਬੁਲਾਇਆ ਗਿਆ, ਪਾਰਟੀ ਕੀਤੀ ਗਈ। ਫਿਰ ਕੁਝ ਦਿਨਾਂ ਬਾਅਦ ਹਰਵੀਰ ਨੇ ਸ਼ਰਮਾ ਸਰ ਦਾ ਹਸਪੀਟਲ ਜੁਆਇਨ ਕਰ ਲਿਆ ਤੇ ਹੌਲੀ-ਹੌਲੀ ਉਸਨੇ ਉਹਨਾਂ ਦਾ ਸਾਰਾ ਕੰਮ ਸੰਭਾਲ ਲਿਆ। ਅੱਜ ਹਰਵੀਰ ਨੂੰ ਹਸਪੀਟਲ 'ਚ ਕੰਮ ਕਰਦੀ ਨੂੰ 3 ਸਾਲ ਹੋ ਗਏ ਸਨ। ਸਾਰਾ ਹਸਪੀਟਲ ਹੁਣ ਉਸਦੇ ਸਿਰ 'ਤੇ ਸੀ, ਕਿਉਂਕਿ ਸ਼ਰਮਾ ਸਰ ਦੀ ਤਬੀਅਤ ਠੀਕ ਨਹੀਂ ਸੀ ਰਹਿੰਦੀ। ਉਹ ਬਸ ਫੋਨ 'ਤੇ ਹੀ ਹਰਵੀਰ ਨਾਲ ਗੱਲਬਾਤ ਕਰ ਲੈਂਦੇ ਸੀ। ਅੱਜ ਘਰ ਦੇ ਸਾਰੇ ਮੈਂਬਰ ਹਰਵੀਰ ਦੇ ਹਸਪੀਟਲ ਪਹੁੰਚੇ ਹੋਏ ਸਨ। ਕਾਰਨ ਇਹ ਸੀ ਕਿ ਅੱਜ ਹਰਵੀਰ ਨੇ ਆਪਣੀ ਤਾਈ ਦੇ ਗੋਡਿਆਂ ਦਾ ਆਪਰੇਸ਼ਨ ਕਰਨਾ ਸੀ। ਸਾਰੇ ਚਰਨੋਂ ਕੋਲ ਵਾਰਡ 'ਚ ਆਏ ਹੋਏ ਸਨ ਤੇ ਉਸ ਨਾਲ ਗੱਲਾਂ ਮਾਰ ਰਹੇ ਸਨ। ਜਦ ਹਰਵੀਰ ਆਪਰੇਸ਼ਨ ਦੀ ਸਾਰੀ ਤਿਆਰੀ ਕਰਕੇ ਚਰਨੋਂ ਨੂੰ ਲੈਣ ਆਈ ਤਾਂ ਸਨੀ ਉਸ ਨੂੰ ਮਜ਼ਾਕ ਨਾਲ ਛੇੜਦੇ ਹੋਏ ਮਨੀ ਨੂੰ ਕਹਿਣ ਲੱਗਾ, ਮਨੀ ਯਾਰ, ਤੂੰ ਕਿਸੇ ਹੋਰ ਡਾਕਟਰ ਨਾਲ ਵੀ ਗੱਲ ਕਰਕੇ ਰੱਖਣੀ ਸੀ। ਇਹਦਾ ਕੀ ਪਤਾ ਕੁਝ ਆਉਂਦਾ ਏ ਕਿ ਨਹੀਂ। ਹੋਰ ਸਾਡੀ ਬੇਬੇ ਦੇ ਜੋ ਮਾੜੇ ਮੋਟੇ ਗੋਡੇ ਕੰਮ ਕਰਦੇ ਆ, ਉਹ ਵੀ ਜਵਾਬ ਦੇ ਜਾਣ। ਮਨੀ, ਆਹੋ ਵੀਰੇ, ਮੈਂ ਕੀਤਾ ਹੋਇਆ ਸਭ ਇੰਤਜ਼ਾਮ। ਹਰਵੀਰ, ਅੱਛਾ ਜੀ, ਤੁਹਾਨੂੰ ਬਹੁਤ ਪਤਾ ਆ ਕਿ ਮੈਨੂੰ ਕੁਝ ਆਉਂਦਾ ਆ ਕਿ ਨਹੀਂ। ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਮੈਂ ਇਕੱਲੀ ਨੇ ਹੀ ਸਾਰਾ ਹਸਪੀਟਲ ਸੰਭਾਲਿਆ ਹੋਇਆ ਆ। ਤੁਹਾਨੂੰ ਕੀ ਪਤਾ, ਤੁਸੀਂ ਜਾ ਕੇ ਲੋਕਾਂ ਦੇ ਚਲਾਨ ਕੱਟੋ ਤੇ ਤੁਸੀਂ ਮਨੀ ਵੀਰੇ ਜਾਓ ਕੋਰਟ 'ਚ ਜਾਓ ਤੇ ਆਪਣੇ ਕਲਾਇੰਟ ਦੀ ਪਹਿਲੀ ਜ਼ਮਾਨਤ ਕਰਵਾਓ। ਚਰਨੋ, ਬੇ ਕੰਜਰੋ, ਟਲਦੇ ਨਹੀਂ ਤੁਸੀਂ, ਹਰ ਵੇਲੇ ਮੇਰੀ ਧੀ ਦੇ ਪੇਸ਼ ਪਾਏ ਰਹਿੰਦੇ ਹੋ। ਤੁਹਾਡੇ ਦੋਨਾਂ ਨਾਲੋਂ ਕਿਤੇ ਜ਼ਿਆਦਾ ਲਾਇਕ ਆ ਮੇਰੀ ਧੀ। ਮੈਨੂੰ ਮੇਰੀ ਧੀ 'ਤੇ ਪੂਰਾ ਭਰੋਸਾ ਆ। ਜੇ ਹੁਣ ਕੁਝ ਬੋਲੇ ਆ ਨਾ ਤਾਂ ਸੋਟੀ ਪਈ ਆ ਮੇਰੇ ਕੋਲ, ਫੇਰ ਨਾ ਕਹਿਣਾ ਮਾਰ ਮਾਰ ਕੇ ਗਿੱਟੇ ਛਾਂਗ ਦਿੱਤੇ। ਸ਼ਨੀ, ਚੱਲ ਯਾਰ ਮਨੀ, ਆਪਣੀ ਤਾਂ ਕੋਈ ਇੱਜ਼ਤ ਹੀ ਨਹੀਂ ਰਹੀ ਹੁਣ, ਕਹਿ ਕੇ ਦੋਵੇਂ ਬਾਹਰ ਨੂੰ ਚੱਲ ਪਏ। ਇੰਨੀ ਗੱਲ ਸੁਣ ਕੇ ਸਾਰੇ ਹੱਸ ਪਏ ਤੇ ਚਰਨੋਂ ਕਹਿਣ ਲੱਗੀ, ਲੈ ਦੇਖ ਲਾ ਧੀਏ, ਹਜੇ ਕੱਲ੍ਹ ਦੀ ਗੱਲ ਆ ਜਦ ਤੂੰ ਛੋਟੀ ਹੁੰਦੀ ਕਹਿੰਦੀ ਹੁੰਦੀ ਸੀ ਮੈਂ ਵੱਡੀ ਹੋ ਕੇ ਡਾਕਟਰ ਬਣੂੰ, ਤੇ ਤੂੰ ਅੱਜ ਸੱਚੀ ਕਿੰਨੀ ਵੱਡੀ ਹੋ ਗਈ ਆ। ਉਸ ਦਾ ਸਿਰ ਪਲੋਸਦੇ ਹੋਏ ਕਹਿਣ ਲੱਗੀ। ਫਿਰ ਹਰਵੀਰ ਆਪਣੀ ਤਾਈ ਨੂੰ ਆਪਰੇਸ਼ਨ ਥੀਏਟਰ 'ਚ ਲੈ ਗਈ। ਚਰਨੋਂ ਦਾ ਆਪਰੇਸ਼ਨ ਕਾਮਯਾਬ ਰਿਹਾ ਤੇ ਉਹ ਬਿਲਕੁਲ ਠੀਕ ਹੋ ਕੇ ਆਪਣੇ ਘਰ ਆ ਗਈ। ਅੱਜ ਉਹ ਸਾਰੇ ਬਹੁਤ ਹਸੀ ਖੁਸ਼ੀ ਆਪਣੀ ਜ਼ਿੰਦਗੀ ਜਿਉ ਰਹੇ ਨੇ। ਚਰਨੋਂ ਤੇ ਹਰਨਾਪ ਆਪਣੀ ਜ਼ਿੰਦਗੀ ਮਜ਼ੇ ਨਾਲ ਕੱਟ ਰਹੇ ਨੇ।
ਗੁਰਨਾਮ ਤੇ ਕਿਰਨ ਅੱਜਕੱਲ੍ਹ ਸਾਹਿਬ ਕੋਲ ਕੈਨੇਡਾ 'ਚ ਹੀ ਰਹਿ ਰਹੇ ਨੇ। ਹਰਲੀਨ ਵੀ ਸਕੂਲ ਤੇ ਰਿਟਾਇਰ ਹੋ ਚੁੱਕੀ ਆ ਤੇ ਉਸਨੇ ਆਪਣਾ ਸਾਰਾ ਘਰ-ਬਾਰ ਬਹੁਤ ਵਧੀਆ ਸਾਂਭਿਆ ਹੋਇਆ ਹੈ। ਕਾਲਾ ਵੀ ਆਪਣੇ ਕੰਮ 'ਚ ਮਸਤ ਆ। ਸ਼ਨੀ ਮਨੀ ਦੋਵਾਂ ਦਾ ਵਿਆਹ ਹੋ ਚੁੱਕਾ ਹੈ ਤੇ ਹਰਵੀਰ ਨੇ ਆਪਣਾ ਹਸਪੀਟਲ ਬਾਖੂਬੀ ਨਿਭਾਇਆ ਹੋਇਆ ਹੈ ਤੇ ਉਹਨਾਂ ਦਾ ਪੂਰਾ ਪਰਿਵਾਰ ਅੱਜ ਹੱਸ ਖੇਡ ਕੇ ਵਧੀਆ ਜ਼ਿੰਦਗੀ ਕੱਟ ਰਿਹਾ ਹੈ। ਧੰਨਵਾਦ ਦੋਸਤੋ। ਇਹ ਨਾਵਲ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇਕਰ ਤੁਸੀਂ ਇਸ ਨਾਵਲ ਦਾ ਅਗਲਾ ਸੀਜ਼ਨ ਸੁਣਨਾ ਚਾਹੁੰਦੇ ਹੋ ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਤੁਹਾਡੇ ਲਈ ਇਸ ਦਾ ਅਗਲਾ ਸੀਜ਼ਨ ਵੀ ਸ਼ੁਰੂ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ।